ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਹੈਗਾ ਸੁਖਨਾ ਸੇਕ ਨਗ, ਠੀਕ ਹੈ ਜੀ, ਗੱਭਣਾਂ ਸਾਰੀਆਂ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਠੀਕ ਹੈ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੋ ਜੀ।
ਕਾਲਾ ਸਿੰਘ ਨਾਮ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਦੱਸੋ ਭਰਾ ਆਪਣਾ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਤਿਰਾਸੀ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
ਹਾਂ, ਨੜਿਨਵੇਂ ਇੱਕ ਅਠਵੰਜਾ ਦਸ ਇੱਕ ਤਿਰਾਸੀ।
ਕਿੰਨੇ ਕੁ ਨਗ ਵੀਰੇ ਆਪਣੇ ਕੋਲ ਅੱਜ?
ਨਗ ਤਾਂ ਆਪਣੇ ਕੋਲ ਬਾਈ ਹੁਣ ਛੇ ਰਹਿ ਗਏ, ਤੜਕੇ ਦਸ ਸੀਗੀਆਂ, ਚਾਰ ਵੇਚਤੀਆਂ।
ਠੀਕ ਹੈ ਜੀ, ਠੀਕ
ਹਾਂ, ਅੱਠ ਤੋਂ ਦਸ ਗਾਈਆਂ ਹੁੰਦੀਆਂ ਹੁੰਦੀਆਂ ਆਪਣੇ ਕੋਲ।
ਠੀਕ ਹੈ ਜੀ।
ਹਾਂ,
ਹਾਂਜੀ ਵੀਰ ਜੀ, ਆਹ ਪਹਿਲੀ ਗੱਲ ਦੱਸੋ ਡਿਟੇਲ।
ਇਹ ਸੂਣ ਵਾਲੀ ਆ ਬਾਈ, ਦਿਨ ਲੈਂਦੀ ਆ ਬੈੜ ਪੰਜ ਛੇ, ਆਪਾਂ ਖੋਲ ਕੇ ਦਿਖਾ ਦਿੰਦੇ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਪੰਜ ਸੱਤ ਦਿਨ ਲੈ ਜੂ, ਦੁੱਧ ਵੀਹ ਕਿਲੋ ਬਾਈ ਕਿਲੋ ਦੇਣ ਦੀ ਹੈ।
ਠੀਕ ਹੈ ਜੀ
ਹਾਂ, ਇਹ ਨਵਾਈ ਕਰਕੇ ਥੋੜੀ ਲੂਈ ਜੀ ਪੜ ਗਈ, ਧੁੱਪੇ ਬਣੀ।
ਬਾਈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ ਬਾਈ, ਦੇਖ ਸਕਦੇ।
ਦੁੱਧ ਵੀਹ ਤੋਂ ਬਾਈ ਕਿਲੋ ਦੇਣ ਦੀ ਹੈ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ ਕੱਦ ਕੁੱਦ। ਮੋੜ ਦੇ ਭਰੋ। ਠੀਕ ਹੈ ਜੀ, ਕਰਮ ਵਾਲੇ ਦਾ ਲੇਵਾ ਲੂਆ ਸੁੱਖ ਨਾਲ ਸੋਹਣਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਮੋੜ ਦਾ ਭਰਾ।
ਆਇਆ ਪੁੱਤ,
ਮਾੜੇ ਮਾੜੇ ਸਿੰਗ ਹੈਗੇ ਆ ਜੀ, ਦੇਖ ਸਕਦੇ ਹੋ, ਤੁਹਾਡੇ ਪੱਕੀ ਸਾਹਮਣੇ ਆ। ਬਾਕੀ ਬਾਈ ਜੀ ਨੇ ਜ਼ਰੂਰ ਕਨੈਕਟ।
ਇਹ ਤਾਂ ਤਿਆਬ ਨਾਲ ਦੱਗੇ ਵੇ ਐ, ਇਹ ਤਾਂ ਉਹੀ ਫੋਟਾਂ ਜੀਆਂ ਤਿਆਬ ਨਾਲ ਦੱਗੇ ਵੇ, ਤਾਂ ਤਾਂ ਕਰਕੇ ਫੋਟਾਂ ਜੀਆਂ ਸਿੰਗ ਨਹੀਂ ਗਏ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਦੇਖ ਸਕਦੇ ਹੋ। ਤੇ ਹਾਂ ਭਰਾ, ਰੇਟ ਕੀ ਹੈ ਜੀ ਇਹਦਾ?
ਇਹਦਾ ਤਰੇਹਠ ਹਜ਼ਾਰ ਮੁੱਲ ਆ ਬਾਈ, ਆ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਹਾਂਜੀ ਬਾਈ ਜੀ, ਦੂਜੇ ਨੰਬਰ ਵਾਲੀ ਦੱਸੋ ਜੀ।
ਇਹ ਵੀ ਸੂਣ ਵਾਲੀ ਆ ਬਾਈ, ਇਹ ਵੀ ਦਿਨ ਲੈ ਜੂ ਪੰਜ ਸੱਤ ਦਿਨ, ਵੀਹ ਕਿਲੋ ਦੁੱਧ ਦਿੰਦੀ ਆ ਬੈੜ, ਦਿਨ ਅੱਠ ਸੱਤ ਲੈਂਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਤੇ ਸੱਤ ਅੱਠ ਦਿਨ ਬਾਈ ਜੀ ਕਹਿੰਦਾ ਰਹਿੰਦੇ ਆ। ਥਣ ਥੁਣ ਕਰਮ ਵਾਲੇ ਨੂੰ ਵਧੀਆ ਲੱਗਿਆ ਵਾ। ਠੀਕ ਹੈ ਜੀ, ਸੁੱਖ ਨਾਲ ਸੋਹਣੀ ਹੈ ਬੈੜ, ਕੱਦ ਕੁੱਦ ਠੀਕ ਹੈ, ਬਹੁਤ ਸੀਲ ਆ, ਸਾਹੂ ਸੀਲ ਆ ਜੀ, ਦੇਖ ਸਕਦੇ ਹੋ, ਦੇਖ ਸਕਦੇ।
ਬਹੁਤ ਚੰਗੀ ਆ ਪੂਰੀ। ਫੜ ਪੁੱਤ ਇੱਕ ਮਿੰਟ,
ਠੀਕ ਠੀਕ ਹੈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਬੈਲਟ ਬੁਲਟ ਬਹੁਤ ਆ ਲਈ ਬਈ ਜੀ। ਹਾਂ, ਇਹਦਾ ਸਤਵੰਜਾ ਹਜ਼ਾਰ ਮੁੱਲ ਹੈ।
ਠੀਕ ਹੈ ਬਾਈ, ਇਹਦਾ ਸਤਵੰਜਾ ਹਜ਼ਾਰ ਰੁਪਈਆ ਰੇਟ ਆ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਅਗਲਾ ਆਹ ਨੰਬਰ ਤਿੰਨ ਨੰਬਰ।
ਇਹ ਬਾਈ ਪਲੂਣ ਵੱਛੀ ਹੈ, ਚੌਗੀ ਹੈ ਦੰਦਾਂ ਚ, ਦਿਨ ਛੇ ਸੱਤ ਲੈਂਦੇ, ਦੁੱਧ ਵੀਹ ਕਿਲੋ ਦੇ ਦੂ ਮੌਜ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ, ਕੱਦ ਕੁੱਦ ਸੁੱਖ ਨਾਲ ਸੋਹਣਾ, ਲੂਣ ਬੱਸੀ ਆ, ਸੀਲ ਸੀਲ ਠੰਡੀ ਬਹੁਤ ਆ ਜੀ, ਦੇਖ ਸਕਦੇ ਹੋ।
ਬਹੁਤ ਚੰਗੀ ਹੈ ਵੱਛੀ, ਠੰਡੀ ਠੰਡੀ ਬਹੁਤ ਆ, ਬਹੁਤ ਠੰਡੀ ਆ ਬਾ ਪੂਰੀ।
ਠੀਕ ਹੈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ।
ਹਾਂ,
ਇਹਦਾ ਰੇਟ ਕੀ ਹੈ ਭਰਾ?
ਬਹੱਤਰ ਹਜ਼ਾਰ ਮੁੱਲ ਦਾ।
ਬਈ ਇਹਦਾ ਬਹੱਤਰ ਹਜ਼ਾਰ ਰੁਪਇਆ ਰੇਟ ਆ। ਠੀਕ ਹੈ ਜੀ।
ਹਾਂ,
ਹਾਂਜੀ ਵੀਰੇ, ਤਾਂ ਚਾਰ ਨੰਬਰ ਵਾਲੀ ਦਾ ਦੱਸੋ ਜੀ ਆਪਣੀ।
ਇਹ ਬਾਈ ਦੂਜੇ ਸੂਏ ਸੂਣ ਵਾਲੀ ਹੈ ਬੈੜ।
ਠੀਕ ਹੈ ਜੀ,
ਹਾਂ, ਦੁੱਧ ਦੇਂਦੀ ਆ ਤੇਈ ਚੌਵੀ ਕਿਲੋ ਪੱਕਾ ਦੇਊਗੀ।
ਠੀਕ ਹੈ ਜੀ।
ਹਾਂ, ਇਹਦਾ ਮੁੱਲ ਸੱਠ ਹਜ਼ਾਰ ਰੁਪਈਆ, ਬਾ ਮਾਨਤਾਨ ਕਰ ਦਿਆਂਗੇ।
ਇਹਦਾ ਕੀ ਰੇਟ ਰੂਟ ਆ ਭਰਾ? ਠੀਕ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਹਾਂ, ਇਹ ਵੀ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ, ਕੋਈ ਚੱਕਰ ਨਹੀਂ।
ਤੇ ਆ ਠੀਕ ਹੈ ਜੀ, ਦੇਖ ਸਕਦੇ ਭਰਾ ਕਰਮਾਂ ਵਾਲੀ।
ਆਇਆ ਪੁੱਤ ਓਏ।
ਇਹਦੇ ਕਿੰਨੇ ਕੁ ਦਿਨ ਰਹਿ ਗਏ ਵੀਰੇ?
ਇਹ ਬਾਈ ਦਿਨ ਅੱਠ ਤੋਂ ਸੱਤ ਦਿਨ ਲਊਗੀ।
ਠੀਕ ਹੈ ਜੀ।
ਹਾਂ, ਜਿਹੜਾ ਮਰਜ਼ੀ ਲੈ ਜਾਏ, ਦੁੱਧ ਬਾਈ ਤੇਈ ਕਿਲੋ ਦੀ ਗਾਰੰਟੀ ਤੇ ਲੈ ਜਾਏ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਮੋੜ ਲਿਓ ਜੀ।
ਵਜਨ ਵਾਲੀ ਬੈੜ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਬਸ ਸੱਠ ਚੋਂ ਮਾਨਤਾ ਨਹੀਂ ਹੋਣਾ ਇਹਦਾ।
ਠੀਕ ਹੈ ਜੀ, ਠੀਕ ਹੈ।
ਹਾਂ,
ਸੱਠ ਤੋਂ ਬਾਈ ਮਾਨਤਾ ਨਹੀਂ ਬਾਈ ਜੀ ਕਹਿੰਦਾ ਹੋਊਗਾ।
ਮਾਨਤਾ ਨਹੀਂ ਕਰਨਾ ਬਸ।
ਕਰਮ ਵਾਲੀ ਦਾ ਕੱਦ ਕੁੱਦ ਸੁੱਖ ਨਾਲ ਸੋਹਣਾ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਦੀਪਗੜ੍ਹ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ, ਪੰਜ ਨੰਬਰ ਦੱਸੋ ਜੀ।
ਇਹ ਵੀ ਪੰਜ ਪੰਜ ਸੱਤ ਦਿਨ ਲਊਗੀ ਬੈਠ, ਦੁੱਧ ਵੀਹ ਕਿਲੋ ਬਾਈ ਕਿਲੋ ਦੇਊਗੀ।
ਹਾਂਜੀ,
ਇਹ ਵੀ ਤੋਰ ਕੇ ਦਿਖਾ ਦਿੰਦੇ ਆਪਾਂ।
ਠੀਕ ਹੈ ਜੀ,
ਉਹ ਨਹੀਂ ਤੁਰਦੇ ਕੱਲੀ ਥੋੜੀ ਖਿੱਚ ਜੀ ਕਰਦੀ ਹੈ।
ਠੀਕ ਹੈ ਜੀ, ਠੀਕ।
ਹਾਂ ਬਾਈ,
ਬਾਈ ਜੀ ਕੱਦ ਕੁੱਦ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ। ਭਰਾ ਰੇਟ ਵੀ ਦੱਸ ਦਿਓ ਇਹਦਾ।
ਇਹ ਕਾਲੀ ਜਰਸੀ ਕ੍ਰੋਸ ਹੈ, ਇਹਦਾ ਮੁੱਲ ਪਚਵੰਜਾ ਹਜ਼ਾਰ ਹੈ, ਬਸ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ,
ਹਾਂ, ਦੁੱਧ ਵੀਹ ਕਿਲੋ ਦੇ ਦੂ ਬੈੜ।
ਠੀਕ ਹੈ ਜੀ। ਬਾਈ ਜੀ ਮੁੱਲ ਪਚਵੰਜਾ ਹਜ਼ਾਰ ਰੁਪਈਆ ਬਾਈ ਜੀ ਕਹਿੰਦਾ ਮਾਨ ਤਾਨ ਕਰ ਦਾਂਗੇ। ਲੇਵਾ ਲੂਆ ਦੇਖ ਸਕਦੇ ਹੋ, ਠੰਡੀ ਸੀਲ ਪੂਰੀ ਹੈ ਜੀ।
ਬਹੁਤ ਠੰਡੀ ਪੂਰੀ ਹੈ ਪੁੱਤ, ਇਹ ਲੈ ਪੂਰੀ ਮਾੜੀ ਭਲ ਜੀ ਕਰ ਗਈ ਉਰਲੀ ਸਾਈਡ।
ਠੀਕ, ਦੇਖ ਸਕਦੇ ਹੋ ਭਰਾ ਢਿੱਲਾ ਢੁੱਲਾ। ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ, ਛੇ ਨੰਬਰ ਦਾ ਦੱਸੋ ਜੀ।
ਛੇ ਨੰਬਰ ਬਾਈ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਬੱਸੀ ਦੂਜੇ ਸੂਏ ਸੂੰਦੀ ਹੈ, ਦਸ ਦਿਨ ਹਜੇ ਲੈਂਦੀ ਹੈ, ਜਰਸੀ ਕ੍ਰੋਸ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ,
ਬਾਈ ਜੀ ਬਾਈ ਕੋਲ ਸੇ ਨਾਗਾ।
ਗਾਈਆਂ ਆਪਣੇ ਕੋਲ ਅੱਠ ਤੋਂ ਦਸ ਹਰ ਵਕਤ ਹੀ ਹੁੰਦੀਆਂ।
ਠੀਕ ਹੈ ਜੀ, ਠੀਕ ਹੈ।
ਹਾਂ।
ਇਸ ਟਾਈਮ ਹਾਜ਼ਰ ਸੇ ਨਾਗਾ ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ।